Supreme Court ਦੇ ਵਿੱਚ MSP ਨੂੰ ਲੈ ਕੇ, ਬਦਲਵੀਆਂ ਫਸਲਾਂ ਨੂੰ ਲੈ ਕੇ ਇੱਕ ਪਟੀਸ਼ਨ ਪਹੁੰਚੀ ਸੀਗੀ ਕਿਸਾਨਾਂ ਵੱਲੋਂ। ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ ਹੈ ਪੰਜਾਬ, ਹਰਿਆਣਾ ਅਤੇ ਕੇਂਦਰ ਸਰਕਾਰ ਤੋਂ Supreme Court ਵੱਲੋਂ।
ਆ ਸਾਡੀ ਖੇਤੀ ਨੀਤੀ ਲੰਘੇ ਸਾਲ ਇਕੱਤੀ ਮਾਰਚ ਨੂੰ ਦੇਣੀ ਸੀ, ਫਿਰ ਤਰੀਕ ਵੱਧ ਕੇ ਹੋ ਗਈ ਮਈ ਦਾ ਮਹੀਨਾ, ਫਿਰ ਜੁਲਾਈ, ਆ ਚਾਰ ਜੂਨ ਤੱਕ ਤਾਂ ਕੱਖ ਨਹੀਂ ਹੋਣਾ, ਦੁਬਾਰਾ ਜੁਲਾਈ ਆ ਗਈ। ਅਜੇ ਤੱਕ ਪੰਜਾਬ ਦੀ ਖੇਤੀ ਨੀਤੀ ਨਹੀਂ ਤਿਆਰ ਹੋਈ।
Supreme Court ਦੇ ਵਿੱਚ MSP ਨੂੰ ਲੈ ਕੇ, ਬਦਲਵੀਆਂ ਫਸਲਾਂ ਨੂੰ ਲੈ ਕੇ ਇੱਕ ਪਟੀਸ਼ਨ ਪਹੁੰਚੀ ਸੀਗੀ ਕਿਸਾਨਾਂ ਵੱਲੋਂ, ਉਹਦੇ ਉੱਤੇ ਸੁਣਵਾਈ ਹੋਈ ਹੈ ਤੇ ਅਗਲੀ ਸੁਣਵਾਈ ਵੀ ਹੋਣੀ ਹੈ, ਤੇ ਉਸ ਤੋਂ ਪਹਿਲਾਂ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ ਹੈ ਪੰਜਾਬ, ਹਰਿਆਣਾ ਅਤੇ ਕੇਂਦਰ ਸਰਕਾਰ ਤੋਂ Supreme Court ਵੱਲੋਂ। ਹਾਲਾਂਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵੀ ਕਰ ਰਹੇ ਨੇ। MSP ਦੀ ਮੁੱਖ ਮੰਗ ਆ, ਉਹਦੇ ਵਿੱਚ MSP ਦੀ ਗਰੰਟੀ ਚਾਹੁੰਦੇ ਨੇ ਕਿਸਾਨ, ਤੇ ਬਦਲਵੀਆਂ ਫਸਲਾਂ ਦੇ ਉੱਤੇ ਪਿੱਛੇ ਜਿਹੇ ਮੀਟਿੰਗਾਂ ਦੇ ਵਿੱਚ ਵੀ ਚਰਚਾ ਹੋਈ ਸੀ ਕਿ ਅਸੀਂ ਤੁਹਾਨੂੰ ਕੁਝ ਸਮੇਂ ਲਈ ਪੰਜ ਫਸਲਾਂ ਦੇ ਉੱਤੇ MSP ਦੇ ਦਿੰਨੇ ਆ, ਤਾਂ ਉਦੋਂ ਕਿਸਾਨਾਂ ਨੇ ਉਹਨੂੰ ਨਕਾਰ ਦਿੱਤਾ ਸੀ। Supreme Court ਦੇ ਵਿੱਚ ਮਾਮਲਾ ਹੈ ਤੇ ਉਹਦੇ ਉੱਤੇ ਸੁਣਵਾਈ ਹੋ ਕੇ ਉਹ ਨੋਟਿਸ ਮੰਗਿਆ ਗਿਆ ਹੈ। ਦੇਖੋ ਕੀ ਨੋਟਿਸ ਦਿੰਦੇ, ਜਵਾਬ ਦਿੰਦੇ ਨੇ।
ਦੇਖੋ, ਇਹ ਜਿਹੜੀਆਂ ਬਦਲਵੀਆਂ ਫਸਲਾਂ ਵਾਲਾ ਮਾਮਲਾ ਹੈ,
ਹੂੰ
ਇਹ ਪਟੀਸ਼ਨ Supreme Court ਦੇ ਵਿੱਚ ਪਾਈ ਹੈ ਕਿਸਾਨਾਂ ਨੇ। Supreme Court ਦੇ ਬੜੇ ਸੀਨੀਅਰ ਜੱਜ ਸਾਹਿਬਾਨ ਨੇ, ਜਸਟਿਸ ਅਭੈ ਐਸ ਓਕਾ ਤੇ ਜਸਟਿਸ ਉੱਜਲ ਭੁਯਾਨ। ਉਹਦੇ ਵਿੱਚ ਕਿਹਾ ਕੀ ਹੈ ਉਹਨਾਂ ਨੇ? ਪੰਜਾਬ, ਹਰਿਆਣਾ, ਕੇਂਦਰ, ਪ੍ਰਦੂਸ਼ਣ ਰੋਕਥਾਮ ਬੋਰਡ, ਖੇਤੀਬਾੜੀ ਯੂਨੀਵਰਸਿਟੀਆਂ ਤੇ ਸੰਬੰਧਿਤ ਹੋਰ ਜਿਹੜੇ ਵੀ ਇਹਦੇ ਨਾਲ ਨੇ।
ਹੂੰ
ਅਗਲੀ ਤਰੀਕ ਪਾਤੀ ਹੈ ਜੀ ਜੁਲਾਈ ਦਾ ਦੂਜਾ ਹਫ਼ਤਾ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਜੂਨ ਦੇ ਵਿੱਚ ਛੁੱਟੀਆਂ ਆ ਜਾਂਦੀਆਂ ਨੇ। ਉਦੋਂ ਤੱਕ ਇਹਨਾਂ ਨੂੰ ਕਿਹਾ ਕਿ ਆਓ ਜਵਾਬ ਦਿਓ। ਮੁੱਖ ਤੌਰ ਤੇ ਉੱਤੇ ਜਿਹੜਾ ਮੁੱਦਾ ਬਣਾਇਆ ਗਿਆ, ਇਹਦੇ ਵਿੱਚ ਪ੍ਰਦੂਸ਼ਣ ਪੈਦਾ ਹੁੰਦਾ ਹੈ, ਹਵਾ ਗੁਣਵੱਤਾ ਵਿਗੜਦੀ ਹੈ, ਦਿੱਲੀ ਤੱਕ ਵਿਗੜਦੀ ਹੈ, ਧਰਤੀ ਹੇਠਲਾ ਪਾਣੀ ਤੇਜ਼ੀ ਨਾਲ ਥੱਲੇ ਜਾ ਰਿਹਾ, ਕੋਈ ਸੁਚੇਤ ਨਹੀਂ। ਹੁਣ ਲੱਗਦੇ ਹੱਥ Supreme Court ਕੇਂਦਰ ਤੋਂ ਵੀ, ਸੂਬਾ ਸਰਕਾਰਾਂ ਤੋਂ ਇਹਨਾਂ ਦੀ ਖੇਤੀ ਨੀਤੀ ਬਾਰੇ ਵੀ ਪੁੱਛ ਲੇ।
ਆ ਸਾਡੀ ਖੇਤੀ ਨੀਤੀ ਲੰਘੇ ਸਾਲ ਇਕੱਤੀ ਮਾਰਚ ਨੂੰ ਦੇਣੀ ਸੀ, ਫਿਰ ਤਰੀਕ ਵੱਧ ਕੇ ਹੋ ਗਈ ਮਈ ਦਾ ਮਹੀਨਾ, ਫਿਰ ਜੁਲਾਈ, ਆ ਚਾਰ ਜੂਨ ਤੱਕ ਤਾਂ ਕੱਖ ਨਹੀਂ ਹੋਣਾ, ਦੁਬਾਰਾ ਜੁਲਾਈ ਆ ਗਈ। ਅਜੇ ਤੱਕ ਪੰਜਾਬ ਦੀ ਖੇਤੀ ਨੀਤੀ ਨਹੀਂ ਤਿਆਰ ਹੋਈ। ਜਿਸ ਤਰੀ ਤੇਜ਼ੀ ਨਾਲ ਪਾਣੀ ਧਰਤੀ ਤੋਂ ਥੱਲੇ ਜਾ ਰਿਹਾ ਹੈ, ਇਹ ਗੰਭੀਰ ਚਿੰਤਾ ਦਾ ਵਿਸ਼ਾ ਹੈ। ਪ੍ਰਦੂਸ਼ਣ ਪੈਦਾ ਹੁੰਦਾ ਇਹ ਕਹਿ ਕੇ ਕਿ ਸਾਡੇ ਕੋਲ ਤਾਂ ਜੀ ਕੋਈ ਹੱਲ ਨਹੀਂ ਇਹਦਾ, ਇਹ ਕੋਈ ਜਵਾਬ ਨਹੀਂ। ਜੇ ਮੁਨਾਫਾ ਆਪਾਂ ਲੈਣਾ ਤੇ ਪ੍ਰਬੰਧ ਵੀ ਸਾਨੂੰ ਭਾਈਵਾਲ ਬਣਨਾ ਪਊਗਾ। ਮੈਂ ਨਹੀਂ ਕਹਿੰਦਾ ਇਕੱਲੇ ਤੁਸੀਂ ਬਣੋ, ਸਹਿਯੋਗ ਸਾਨੂੰ ਵੀ ਦੇਣਾ ਪੈਣਾ। ਆ ਪੰਜਾਬ ਦੀ ਸਰਕਾਰ ਨੇ ਪੂਸਾ ਚੁਤਾਲੀ ਪਾਬੰਦੀ ਲਾਤੀ। ਪੂਸਾ ਚੁਤਾਲੀ ਇੱਕ ਅਜਿਹੀ ਕਿਸਮ ਹੈ ਜਿਹੜੀ ਟਰਾਂਸਪਲਾਂਟੇਸ਼ਨ ਤੋਂ ਲੈ ਕੇ ਪੱਕਣ ਤੱਕ ਲਗਭਗ ਇੱਕ ਸੌ ਪੰਤਾਲੀ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ। ਬਹੁਤ ਸਾਰੀਆਂ ਪੀਆਰ ਦੀਆਂ ਕਿਸਮਾਂ ਆ ਗਈਆਂ, ਖਾਸ ਕਰ ਪੀਆਰ ਇੱਕ ਸੌ ਛੱਬੀ, ਇਹ ਨੱਬੇ ਤੋਂ ਇੱਕ ਸੌ ਦਸ ਦਿਨ, ਇੱਕ ਮਹੀਨੇ ਦਾ ਫਰਕ ਹੈ। ਤੇ ਇੱਕ ਮਹੀਨੇ ਦੇ ਵਿੱਚ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਚੌਦਾਂ ਲੱਖ ਬਿਆਸੀ ਹਜ਼ਾਰ ਟਿਊਬਵੈੱਲ ਹੈ, ਉਹ ਜਦੋਂ ਚੱਲਦਾ ਹੋਊਗਾ ਕਿੰਨੇ ਫੁੱਟ ਡੂੰਘਾ ਜਾਂਦਾ ਜੀ? ਜਿਹੜਾ ਪਾਣੀ ਅਜਾਈਂ ਜਾਂਦਾ ਬਰਸਾਤਾਂ ਦੇ ਵਿੱਚ, ਉਹਨੂੰ ਸਾਂਭਣ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ। ਮੌਜੂਦਾ ਸਰਕਾਰ, ਖਾਸ ਕਰ ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜੀ ਇਹ ਗੱਲ ਕਹੀ, ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਜਿਹੜੇ ਸੂਏ ਸੁੱਕੇ ਪਏ ਸਨ ਉਹਦੇ ਉੱਤੇ ਕੰਮ ਸਰਕਾਰ ਨੇ ਕੁਝ ਨਾ ਕੁਝ ਕੀਤਾ ਹੈ। ਇਹ ਨਹੀਂ ਹੈ ਕਿ ਸਾਰਾ ਦਿਨ ਅਸੀਂ ਇੱਥੇ ਬਹਿ ਕੇ ਸਰਕਾਰ ਦੀ ਬਦਖੋਈ ਕਰਦੇ ਹਾਂ, ਜਿਹੜਾ ਕੰਮ ਸਰਕਾਰ ਨੇ ਚੰਗਾ ਕੀਤਾ ਉਹਦੀ ਪ੍ਰਸ਼ੰਸਾ ਵੀ ਕਰਦੇ ਹਾਂ। ਜੇਕਰ ਅਸੀਂ ਤਿਹੱਤਰ ਪਰਸੈਂਟ ਇੱਥੇ ਸਿੰਚਾਈ ਹੈ ਜਿਹੜੀ ਉਹ ਟਿਊਬਵੈੱਲ ਤੇ ਹੋ ਗਈ, ਕਹਾਉਂਦੇ ਆਪਣੇ ਆਪ ਨੂੰ ਪੰਜਾਬ ਹੈ, ਇਹਨਾਂ ਰਾਜਸੀ ਬੇਈਮਾਨੀਆਂ ਕਾਰਨ ਪੰਜਾਬ ਦਾ ਪਾਣੀ ਦੂਜੇ ਰਾਜਾਂ ਨੂੰ ਦੇ ਦਿੱਤਾ ਗਿਆ, ਬਦਲੇ 'ਚ ਕੱਖ ਨਹੀਂ, ਪ੍ਰਦੂਸ਼ਣ। ਤੇ ਉਹਨਾਂ ਰਾਜਾਂ ਦੇ ਵਿੱਚ ਪੱਥਰ ਪੈਦਾ ਹੁੰਦਾ, ਸਾਨੂੰ ਮੁਫਤ 'ਚ ਦਿੰਦੇ ਨੇ ਜਾਂ ਦੂਜਿਆਂ ਦੇ ਮੁਕਾਬਲੇ ਪੰਜਾਹ ਪਰਸੈਂਟ ਸਬਸਿਡੀ ਤੇ ਦਿੰਦੇ ਨੇ, ਕਿਤੇ ਵੀ ਨਹੀਂ। ਤੇ ਇਹਨਾਂ ਸਿਆਸਤਦਾਨਾਂ ਨੇ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਪੰਜਾਬ ਦਾਅ ਤੇ ਲਾਤਾ, ਖਮਿਆਜਾ ਪੰਜਾਬੀ ਭੁਗਤ ਰਹੇ ਨੇ।
ਸੋ ਇਹ ਜਿਹੜਾ Supreme Court ਦੇ ਵਿੱਚ ਮਾਮਲਾ ਚਲਿਆ ਗਿਆ, ਕੋਈ ਨਾ ਕੋਈ ਹੱਲ ਨਿਕਲੇਗਾ। ਉਹ ਕਹਿੰਦੇ ਕਿ ਜਿਹੜੀਆਂ ਦੂਜੀਆਂ ਫਸਲਾਂ ਦੇ ਉੱਤੇ MSP ਜਦੋਂ ਸਰਕਾਰ ਵਿੱਚ ਨਹੀਂ ਸੀ, ਇਸੇ ਮੁੱਖ ਮੰਤਰੀ ਦਾ ਬਿਆਨ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਇੱਕੀ ਦੇ ਵਿੱਚ, ਇਹਨਾਂ ਨੇ ਕਿਹਾ ਕੀ ਸੀ ਉਦੋਂ ਕਿ ਰਾਜਾਂ ਦਾ ਵਿਸ਼ਾ ਅਸੀਂ ਆਪ ਦੇ ਸਕਦੇ ਹਾਂ MSP, ਤੇ ਹੁਣ ਆ ਗਿਆ ਕਿ MSP ਅਸੀਂ ਦੇ ਹੀ ਨਹੀਂ ਸਕਦੇ, ਸਾਤੋਂ ਤਾਂ ਮੁਆਵਜ਼ਾ ਲੈ ਲਓ ਜੇ ਲੈਣਾ, ਉਹ ਵੀ ਨਹੀਂ ਦਿੱਤਾ ਗਿਆ। ਸੋ ਮੇਰੇ ਕਹਿਣ ਦਾ ਮਤਲਬ, ਜਦੋਂ ਤੱਕ ਕੋਈ ਪਾਰਟੀਆਂ ਆਪਣੇ ਪ੍ਰਤੀ ਸੰਜੀਦਾ ਨਹੀਂ ਹੋਣਗੀਆਂ, ਆਪਣੇ ਸੂਬੇ ਪ੍ਰਤੀ, ਇਹਨਾਂ ਨੇ ਨਾਅਰਾ ਦਿੱਤਾ ਸੀ ਕਿ ਇਸ ਤਾਂ ਨਿਵੇਕਲੇ ਹਾਂ, ਅਸੀਂ ਤਾਂ ਬਿਨਾਂ ਉਸ ਤੋਂ ਆਏ ਹਾਂ, ਤੇ ਜਦੋਂ ਕਾਰੋਬਾਰ ਸਾਰੇ ਉਹਨਾਂ ਦੇ ਬੰਦੇ ਫੜ ਫੜ ਕੇ ਆਪਦੇ ਕੋਲੇ ਲੈ ਆਏ, ਫਿਰ ਦੂਜਿਆਂ ਨੂੰ ਤੁਸੀਂ ਕਿਵੇਂ ਕਹੋਗੇ ਕਿ ਭਾਰਤੀ ਜਨਤਾ ਪਾਰਟੀ ਕੋਲੇ ਜਾਂ ਕਾਂਗਰਸ ਕੋਲੇ ਤਾਂ ਵਾਸ਼ਿੰਗ ਮਸ਼ੀਨਾਂ ਨੇ, ਉਹ ਬੰਦਿਆਂ ਨੂੰ ਧੋ ਲੈਂਦੀਆਂ ਨੇ ਤੇ ਪਵਿੱਤਰ ਕਰ ਦਿੰਦੀਆਂ ਨੇ। ਸੋ ਇਹ ਜਿਹੜਾ Supreme Court ਦੇ ਵਿੱਚ ਗਿਆ, ਜੁਲਾਈ 'ਚ ਇਹਦੀ ਹੋਣੀ ਆ, ਸਾਰਿਆਂ ਨੂੰ ਨੋਟਿਸ ਹੋ ਗਿਆ। ਮੈਂ ਸਮਝਦਾ ਕੁਝ ਨਾ ਕੁਝ ਬਦਲਵੀਆਂ ਫਸਲਾਂ ਤੇ ਜਦੋਂ ਤੱਕ ਭਾਰਤ ਦੇ ਵਿੱਚ ਅਨਾਜ ਦੀ ਮੰਗ ਮੁਤਾਬਕ ਪੈਦਾ ਨਹੀਂ ਕੀਤਾ ਜਾਂਦਾ ਤੇ ਦੂਜਿਆਂ ਦਾ ਮਾਰਕੀਟਿੰਗ ਦੇ ਨਾਲ ਨਾਲ ਇਕੱਲਾ MSP ਨਹੀਂ, ਉਹਦੀ ਮਾਰਕੀਟਿੰਗ ਵੀ ਹੋਵੇ, ਉਹਨਾਂ ਨੂੰ ਯਕੀਨੀ ਹੋਵੇ। ਤੇ ਕੌਣ ਚਾਹੁੰਦਾ ਕਿ ਮੈਂ ਇੱਥੇ ਪ੍ਰਦੂਸ਼ਣ ਪੈਦਾ ਕਰਾਂ, ਮੇਰੇ ਜਵਾਕਾਂ ਦੇ ਫੇਫੜੇ ਖਰਾਬ ਹੋਣ। ਇਹ ਚੀਜ਼ ਜਿਹੜੀ ਹੈ Supreme Court ਦੇ ਵਿੱਚ ਉਹਨੂੰ ਕਿਸੇ ਨਾ ਕਿਸੇ ਤਨ ਪੱਤਨ ਲੱਗਣ ਦੀ ਆਸ ਬੱਝ ਗਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।